ਜੀ.ਬੀ.ਐਸ. ਸਿੱਧੂ ਦੀ ਕਿਤਾਬ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਸੱਤ। ਉੱਨੀ ਸੌ ਸੱਤਰਵਿਆਂ ਦੇ ਅਖੀਰ ਵਿੱਚ ਪੰਜਾਬ ਅਤੇ ਮੇਰੀ ਹੈੱਡਕੁਆਰਟਰ 'ਚ ਵਾਪਸੀ। ਮਾਰਚ ਉੱਨੀ ਸੌ ਸਤੱਤਰ ਵਿੱਚ ਹੋਈਆਂ ਛੇਵੀਆਂ ਲੋਕ ਸਭਾ ਚੋਣਾਂ ਵਿੱਚ ਹਾਰਨ ਤੋਂ ਬਾਅਦ ਕਾਂਗਰਸ ਪੰਜਾਬ ਵਿੱਚ ਉੱਨੀ ਸੌ ਸਤੱਤਰ ਦੀਆਂ ਚੋਣਾਂ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਜਨਤਾ ਪਾਰਟੀ ਗੱਠਜੋੜ ਤੋਂ ਹਾਰ ਗਈ ਸੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਨਵੀਂ ਚੁਣੀ ਗਈ ਸਰਕਾਰ ਨੇ ਕੁਝ ਕਾਂਗਰਸੀ ਵਰਕਰਾਂ ਤੇ ਨੇਤਾਵਾਂ ਨੂੰ ਉਹਨਾਂ ਦੀਆਂ ਐਮਰਜੈਂਸੀ ਵੇਲੇ ਦੀਆਂ ਗਤੀਵਿਧੀਆਂ ਲਈ ਜੇਲ੍ਹ ਵਿੱਚ ਬੰਦ ਕਰ ਦਿੱਤਾ। ਸੂਬੇ ਵਿੱਚ ਸੱਤਾ ਗੁਆਉਣ ਤੋਂ ਬਾਅਦ ਪੰਜਾਬ ਦੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਉੱਨੀ ਸੌ ਬਹੱਤਰ ਤੋਂ ਸਤੱਤਰ ਨੇ ਸੰਜੇ ਗਾਂਧੀ ਨੂੰ ਉਹ ਸਭ ਲਾਗੂ ਕਰਨ ਦੀ ਸਲਾਹ ਦਿੱਤੀ ਜਿਸ ਦਾ ਜ਼ਿਕਰ ਮੈਂ ਆਪਰੇਸ਼ਨ ਇੱਕ ਦੇ ਰੂਪ ਵਿੱਚ ਕੀਤਾ ਹੈ। ਅਕਾਲੀ ਦਲ ਦੇ ਮਾਮਲਿਆਂ ਵਿੱਚ ਕਾਂਗਰਸ ਦੀ ਦਖਲਅੰਦਾਜ਼ੀ ਪੰਜਾਬ ਲਈ ਕੋਈ ਨਵੀਂ ਗੱਲ ਨਹੀਂ ਸੀ। ਇਹ ਸੱਠਵਿਆਂ ਦੇ ਸ਼ੁਰੂ ਵਿੱਚ ਕਾਂਗਰਸ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਕੀਤਾ ਸੀ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਤੇ ਆਪਣਾ ਪ੍ਰਭਾਵ ਬਰਕਰਾਰ ਰੱਖਣ ਲਈ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਨੂੰ ਇੱਕ ਦੂਜੇ ਦੇ ਵਿਰੁੱਧ ਖੜ੍ਹਾ ਕਰੀ ਰੱਖਿਆ। ਜ਼ੈਲ ਸਿੰਘ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਸਿੱਖ ਮਿਸ਼ਨਰੀ ਕਾਲਜ ਵਿੱਚ ਆਪਣੀ ਧਾਰਮਿਕ ਪੜ੍ਹਾਈ ਤੋਂ ਬਾਅਦ ਇੱਕ ਪ੍ਰਚਾਰਕ ਵਜੋਂ ਆਪਣਾ ਪੇਸ਼ਾ ਸ਼ੁਰੂ ਕੀਤਾ ਸੀ, ਨੇ ਗੁਰੂ ਗੋਬਿੰਦ ਸਿੰਘ ਮਾਰਗ ਨਾਮਕ ਪੰਜ ਸੌ ਸਤੱਤਰ ਕਿਲੋਮੀਟਰ ਦੀ ਸੜਕ ਬਣਾ ਕੇ ਇਸ ਤਰੀਕੇ ਨੂੰ ਮੁੱਖ ਮੰਤਰੀ ਵਜੋਂ ਸਫਲਤਾਪੂਰਵਕ ਵਰਤਿਆ। ਗੁਰੂ ਗੋਬਿੰਦ ਸਿੰਘ ਦਸਵੇਂ ਸਿੱਖ ਗੁਰੂਆਂ ਦੁਆਰਾ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਯਾਨੀ ਦਮਦਮਾ ਸਾਹਿਬ ਤੱਕ ਸਤਾਰਾਂ ਸੌ ਪੰਜ ਈਸਵੀ ਵਿੱਚ ਆਪਣੀ ਵਾਪਸੀ ਦੌਰਾਨ ਵਰਤੇ ਗਏ ਰਸਤੇ ਉੱਤੇ ਹੀ ਇਹ ਸੜਕ ਬਣਾਈ ਗਈ ਸੀ। ਜ਼ੈਲ ਸਿੰਘ ਨੇ ਦਸ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਬੜੇ ਧੂਮ ਧੜੱਕੇ ਨਾਲ ਸੜਕ ਦਾ ਉਦਘਾਟਨ ਕੀਤਾ ਅਤੇ ਇਸ ਤੇ ਇੱਕ ਧਾਰਮਿਕ ਜਲੂਸ ਦੀ ਅਗਵਾਈ ਕੀਤੀ ਤੇ ਸੜਕ ਨਾਲ ਜੁੜੇ ਸਾਰੇ ਵੱਡੇ ਗੁਰਦੁਆਰਿਆਂ ਵਿੱਚ ਇਸ ਜਲੂਸ ਨੂੰ ਠਹਿਰਾਇਆ ਗਿਆ। ਇੱਕ ਸਿੱਖ ਧਾਰਮਿਕ ਨੇਤਾ ਦੀ ਚੋਣ ਕਰਨ ਲਈ ਜੋ ਆਪਰੇਸ਼ਨ ਇੱਕ ਦੇ ਉਦੇਸ਼ ਨੂੰ ਅੱਗੇ ਵਧਾ ਸਕਦਾ ਸੀ, ਜ਼ੈਲ ਸਿੰਘ ਨੇ ਆਪਣੇ ਵਿਸ਼ਵਾਸ ਪਾਤਰਾਂ ਨਾਲ ਸਲਾਹ ਮਸ਼ਵਰਾ ਕਰਕੇ ਸੰਜੇ ਗਾਂਧੀ ਦੁਆਰਾ ਮਨਜ਼ੂਰੀ ਲਈ ਦੋ ਸਿੱਖ ਸੰਤਾਂ ਦੇ ਨਾਮ ਚੁਣ ਲਏ ਸਨ। ਇਹਨਾਂ ਵਿੱਚ ਇੱਕ ਭਿੰਡਰਾਂ ਵਾਲੇ ਸਨ, ਜੋ ਉੱਨੀ ਸੌ ਸਤੱਤਰ ਵਿੱਚ ਅੰਮ੍ਰਿਤਸਰ ਨੇੜੇ ਚੌਕ ਮਹਿਤਾ ਵਿਖੇ ਦਮਦਮੀ ਟਕਸਾਲ ਗੁਰਦੁਆਰਾ ਦਰਸ਼ਨ ਪ੍ਰਕਾਸ਼ ਦੇ ਚੌਦ੍ਹਵੇਂ ਮੁਖੀ ਬਣ ਗਏ ਸਨ। ਉਹ ਪਿਛਲੇ ਮੁਖੀ ਸੰਤ ਕਰਤਾਰ ਸਿੰਘ ਦੀ ਉੱਨੀ ਸੌ ਸਤੱਤਰ ਵਿੱਚ ਇੱਕ ਹਾਦਸੇ ਵਿੱਚ ਹੋਈ ਮੌਤ ਤੋਂ ਬਾਅਦ ਮੁਖੀ ਬਣੇ ਸਨ। ਪੰਜਾਬੀ ਵਿੱਚ ਟਕਸਾਲ ਯਾਨੀ ਸ਼ਾਬਦਿਕ ਤੌਰ ਤੇ ਸਿੱਕੇ ਬਣਾਉਣ ਵਾਲੀ ਜਗ੍ਹਾ ਸ਼ਬਦ ਕਿਸੇ ਵਿਸ਼ੇਸ਼ ਸੰਤ ਜਾਂ ਪ੍ਰਮੁੱਖ ਅਧਿਆਤਮਕ ਆਗੂ ਨਾਲ ਜੁੜਨ ਵਾਲੇ ਵਿਦਿਆਰਥੀਆਂ ਦੇ ਵਿੱਦਿਅਕ ਸੰਸਥਾਨ ਜਾਂ ਭਾਈਚਾਰੇ ਨੂੰ ਦਰਸਾਉਂਦਾ ਹੈ। ਇੱਕ ਵਿਚਾਰ ਅਨੁਸਾਰ ਦਮਦਮੀ ਟਕਸਾਲ ਦੀ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਛੇ ਈਸਵੀ ਵਿੱਚ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਕੀਤੀ ਸੀ। ਬਾਅਦ ਵਿੱਚ ਇਸ ਦੇ ਮੁਖੀ ਬਾਬਾ ਦੀਪ ਸਿੰਘ ਬਣੇ, ਜਿਨ੍ਹਾਂ ਨੇ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਨੂੰ ਅਫਗਾਨਾਂ ਦੇ ਕਬਜ਼ੇ ਤੋਂ ਮੁਕਤ ਕਰਵਾਉਣ ਲਈ ਅਫਗਾਨ ਫੌਜਾਂ ਨਾਲ ਲੜਦੇ ਹੋਏ ਆਪਣੀ ਸ਼ਹਾਦਤ ਦਿੱਤੀ ਸੀ। ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਮਰਪਣ ਅਤੇ ਪ੍ਰਾਪਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਨੇ ਆਪਣੇ ਪੁੱਤਰ ਅਮਰੀਕ ਸਿੰਘ ਦੀ ਥਾਂ ਉਹਨਾਂ ਨੂੰ ਆਪਣੇ ਉੱਤਰਾਧਿਕਾਰੀ ਵਜੋਂ ਅਭਿਸ਼ੇਕ ਕੀਤਾ ਸੀ।
ਅਪਰੋਧਕ ਉਦੇਸ਼ ਲਈ ਢੁਕਵੇਂ ਸੰਤ ਦੀ ਚੋਣ ਕਰਨ ਦੀ ਪ੍ਰਕਿਰਿਆ ਦਾ ਵਰਣਨ ਪ੍ਰਸਿੱਧ ਪੱਤਰਕਾਰ ਕੁਲਦੀਪ ਨਈਅਰ ਨੇ ਆਪਣੀ ਕਿਤਾਬ ਬਿਯੋਂਡ ਦਾ ਲਾਈਨਜ਼ ਐਨ ਆਟੋਬਾਇਓਗ੍ਰਾਫੀ ਵਿੱਚ ਕੀਤਾ ਹੈ। ਸੰਜੇ ਗਾਂਧੀ ਦਾ ਦੋਸਤ ਹੋਣ ਦੇ ਨਾਤੇ ਸੰਸਦ ਮੈਂਬਰ ਕਮਲਨਾਥ ਯਾਦ ਕਰਦਿਆਂ ਦੱਸਦਾ ਹੈ, ਅਸੀਂ ਜਿਸ ਪਹਿਲੇ ਸੰਤ ਨੂੰ ਮਿਲੇ ਉਹ ਸਾਨੂੰ ਦਲੇਰ ਕਿਸਮ ਦਾ ਨਹੀਂ ਲੱਗਿਆ। ਭਿੰਡਰਾਂਵਾਲਾ ਜੋ ਸੁਰ ਅਤੇ ਤਰਜ਼ ਵਿੱਚ ਮਜ਼ਬੂਤ ਸੀ, ਉਹ ਦੇਸ਼ ਲਈ ਢੁਕਵਾਂ ਜਾਪਦਾ ਸੀ। ਅਸੀਂ ਸੋਚਿਆ ਸੀ ਕਿ ਅਸੀਂ ਕਦੇ-ਕਦੇ ਉਸ ਨੂੰ ਲੋੜੀਂਦਾ ਪੈਸਾ ਵੀ ਮੁਹੱਈਆ ਕਰਵਾਉਂਦੇ ਰਹਾਂਗੇ, ਪਰ ਅਸੀਂ ਕਦੇ ਨਹੀਂ ਸੋਚਿਆ ਸੀ ਕਿ ਉਹ ਦਹਿਸ਼ਤਗਰਦ ਬਣ ਜਾਵੇਗਾ। ਨਈਅਰ ਅੱਗੇ ਲਿਖਦੇ ਹਨ ਕਿ ਉਸ ਸਮੇਂ ਉਹਨਾਂ ਨੂੰ ਇਹ ਅਹਿਸਾਸ ਨਹੀਂ ਸੀ ਕਿ ਉਹ ਫਰੈਂਕਸਟਾਈਨ, ਯਾਨੀ ਅਜਿਹੀ ਚੀਜ਼ ਜੋ ਉਹਨਾਂ ਹੀ ਲੋਕਾਂ ਨੂੰ ਤਬਾਹ ਕਰ ਦੇਵੇ ਜਿਨ੍ਹਾਂ ਨੇ ਇਸ ਚੀਜ਼ ਨੂੰ ਪੈਦਾ ਕੀਤਾ ਹੈ, ਦਾ ਨਿਰਮਾਣ ਕਰ ਰਹੇ ਸਨ। ਜ਼ੈਲ ਸਿੰਘ ਨੇ ਵੀ ਭਿੰਡਰਾਂਵਾਲੇ ਨਾਲ ਸੰਪਰਕ ਕਾਇਮ ਰੱਖਿਆ, ਹਾਲਾਂਕਿ ਰਾਸ਼ਟਰਪਤੀ ਬਣਨ ਤੋਂ ਬਾਅਦ ਉਹਨਾਂ ਨੇ ਇਹਨਾਂ ਦੋਸ਼ਾਂ ਦਾ ਖੰਡਨ ਕੀਤਾ ਸੀ। ਕਮਲਨਾਥ ਜਾਂ ਇੱਕ ਅਕਬਰ ਰੋਡ ਗਰੁੱਪ ਦੇ ਹੋਰ ਮੈਂਬਰ ਅਸਲ ਵਿੱਚ ਭਿੰਡਰਾਂਵਾਲੇ ਦੇ ਇੱਕ ਅੱਤਵਾਦੀ ਵਿੱਚ ਤਬਦੀਲ ਹੋਣ ਤੇ ਹੈਰਾਨ ਸਨ ਜਾਂ ਨਹੀਂ, ਇਹ ਅੱਗੇ ਆਉਣ ਵਾਲੇ ਅਧਿਆਇ ਦੀ ਸਮੱਗਰੀ ਤੋਂ ਸਪਸ਼ਟ ਹੋ ਜਾਵੇਗਾ। ਸਿੱਖ ਨਿਰੰਕਾਰੀ ਹਿੱਸਾ। ਭਿੰਡਰਾਂਵਾਲਾ ਮੂਲ ਰੂਪ ਵਿੱਚ ਇੱਕ ਧਾਰਮਿਕ ਪ੍ਰਚਾਰਕ ਸੀ ਅਤੇ ਆਪਣੇ ਉਪਦੇਸ਼ਾਂ ਵਿੱਚ ਉਹ ਆਪਣੇ ਪੈਰੋਕਾਰਾਂ ਨੂੰ ਕੁਝ ਸਿੱਖਾਂ ਵਿੱਚ ਹਿੰਦੂ ਰਵਾਇਤਾਂ ਅਪਣਾਉਣ ਦੇ ਵੱਧ ਰਹੇ ਰੁਝਾਨ ਬਾਰੇ ਚੇਤਾਵਨੀ ਦਿੰਦਾ ਸੀ, ਜਿਵੇਂ ਕਿ ਮੂਰਤੀ ਪੂਜਾ, ਧਾਰਮਿਕ ਸਥਾਨਾਂ ਦੀ ਤੀਰਥ ਯਾਤਰਾ ਤੇ ਬ੍ਰਾਹਮਣਵਾਦੀ ਰਸਮਾਂ ਦੀ ਪਾਲਣਾ ਕਰਨਾ ਆਦਿ। ਉਹ ਸਿੱਖਾਂ ਦੇ ਵਾਲ ਕੱਟਣ ਜਾਂ ਦਾੜ੍ਹੀ ਕੱਟਣ, ਸ਼ਰਾਬ ਅਤੇ ਸਿਗਰਟ ਪੀਣ ਤੇ ਇਤਰਾਜ਼ ਕਰਦਾ ਸੀ, ਪਰ ਸੰਜੇ ਗਾਂਧੀ ਤੇ ਜ਼ੈਲ ਸਿੰਘ ਨੂੰ ਉਸ ਦੇ ਧਰਮ ਪ੍ਰਚਾਰ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸ ਨੇ ਅਜਿਹੇ ਸਿਆਸੀ ਉਦੇਸ਼ਾਂ ਨੂੰ ਅੱਗੇ ਵਧਾਉਣ ਲਈ ਤਿਆਰ ਹੋਣਾ ਸੀ ਜੋ ਸਿੱਖ ਜਨਤਾ ਨੂੰ ਅਪੀਲ ਕਰਨਗੇ ਅਤੇ ਅਕਾਲੀ ਦਲ ਦੀ ਨਰਮ ਖਿਆਲੀ ਲੀਡਰਸ਼ਿਪ ਨੂੰ ਸ਼ਰਮਿੰਦਾ ਕਰਨਗੇ। ਫਲਸਰੂਪ ਉਹਨਾਂ ਤੇ ਦਬਾਅ ਬਣੇਗਾ ਕਿ ਸਖਤ ਰੁਖ ਅਪਣਾਇਆ ਜਾਵੇ ਜਾਂ ਆਪਣਾ ਸਿੱਖ ਸਮਰਥਨ ਗੁਆ ਦਿੱਤਾ ਜਾਵੇ। ਭਿੰਡਰਾਂਵਾਲੇ ਦੀ ਕਾਂਗਰਸ ਹਿੱਤ ਦੇ ਕੰਮ ਕਰਨ ਦੀ ਯੋਗਤਾ ਨੂੰ ਪਰਖਣ ਦਾ ਮੌਕਾ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਬਣ ਗਿਆ, ਜਦੋਂ ਪੰਜਾਬ ਦੀ ਅਕਾਲੀ ਦਲ ਸਰਕਾਰ ਨੇ ਨਿਰੰਕਾਰੀ ਮੱਤ ਨੂੰ ਅੰਮ੍ਰਿਤਸਰ ਵਿੱਚ ਆਪਣਾ ਸਮਾਗਮ ਕਰਨ ਦੀ ਆਗਿਆ ਦਿੱਤੀ। ਇਹ ਫੈਸਲਾ ਅੰਮ੍ਰਿਤਸਰ ਦੇ ਹਿੰਦੂ ਵਪਾਰੀਆਂ ਦੇ ਸਮੂਹ ਨੂੰ ਖੁਸ਼ ਕਰਨ ਲਈ ਕੀਤਾ ਗਿਆ ਸੀ, ਜੋ ਸੂਬੇ ਦੀ ਅਕਾਲੀ ਦਲ ਸਰਕਾਰ ਵਿੱਚ ਗੱਠਜੋੜ ਭਾਈਵਾਲ ਜਨਤਾ ਪਾਰਟੀ ਦੇ ਸਮਰਥਕ ਸਨ। ਫਲਸਰੂਪ ਵਿਸਾਖੀ ਦੇ ਮੌਕੇ ਤੇ ਦਰਬਾਰ ਸਾਹਿਬ ਵਿਖੇ ਮੌਜੂਦ ਸਿੱਖਾਂ ਦੀ ਵੱਡੀ ਸੰਗਤ ਨੇ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਸਿੱਖ ਨਿਰੰਕਾਰੀਆਂ ਨੂੰ ਮਨਮੁਖ ਮੰਨਦੇ ਸਨ। ਦਰਬਾਰ ਸਾਹਿਬ ਕੰਪਲੈਕਸ ਵਿੱਚ ਇਕੱਠੇ ਹੋਏ ਸਿੱਖਾਂ ਨੂੰ ਸੰਬੋਧਨ ਕਰਦਿਆਂ ਭਿੰਡਰਾਂਵਾਲੇ ਨੇ ਅੰਮ੍ਰਿਤਸਰ ਵਿੱਚ ਹੋ ਰਹੇ ਨਿਰੰਕਾਰੀ ਸਮਾਗਮ ਉੱਤੇ ਸਖਤ ਇਤਰਾਜ਼ ਜਤਾਇਆ ਤੇ ਸੰਗਤ ਨੂੰ ਇਸ ਸਮਾਗਮ ਵਾਲੀ ਥਾਂ ਵੱਲ ਕੂਚ ਕਰਨ ਅਤੇ ਇਸ ਨੂੰ ਰੋਕਣ ਲਈ ਪ੍ਰੇਰਿਤ ਕੀਤਾ। ਫੌਜਾ ਸਿੰਘ ਪੰਜਾਬ ਸਰਕਾਰ ਵਿੱਚ ਇੱਕ ਖੇਤੀਬਾੜੀ ਇੰਸਪੈਕਟਰ ਨੇ ਇੱਕ ਨਿਰੰਕਾਰੀਆਂ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਸਿੱਖ ਜਲੂਸ ਦੀ ਅਗਵਾਈ ਕੀਤੀ। ਸਮਾਗਮ ਵਾਲੀ ਥਾਂ ਤੇ ਪਹੁੰਚ ਕੇ ਫੌਜਾ ਸਿੰਘ ਨੇ ਤਲਵਾਰ ਕੱਢ ਲਈ ਤੇ ਨਿਰੰਕਾਰੀ ਮੱਤ ਦੇ ਮੁਖੀ ਗੁਰਬਚਨ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਤੋਂ ਪਹਿਲਾਂ ਕਿ ਉਹ ਅਜਿਹਾ ਕਰ ਸਕਦਾ, ਗੁਰਬਚਨ ਸਿੰਘ ਦੇ ਅੰਗ ਰੱਖਿਅਕਾਂ ਨੇ ਫੌਜਾ ਸਿੰਘ ਨੂੰ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਹੋਈ ਲੜਾਈ ਵਿੱਚ ਤੇਰਾਂ ਸਿੱਖਾਂ ਤੇ ਤਿੰਨ ਨਿਰੰਕਾਰੀਆਂ ਨੇ ਆਪਣੀਆਂ ਜਾਨਾਂ ਗੁਆ ਦਿੱਤੀਆਂ।
ਮਾਰੇ ਗਏ ਸਿੱਖ ਸ਼ਹੀਦ ਬਣ ਗਏ ਤੇ ਇੱਕ ਅਕਬਰ ਰੋਡ ਨੂੰ ਹੁਣ ਇੱਕ ਕਾਰਨ ਮਿਲ ਗਿਆ ਜਿਸ ਲਈ ਭਿੰਡਰਾਂਵਾਲੇ ਨੂੰ ਲੜਨ ਲਈ ਉਤਸ਼ਾਹਿਤ ਕੀਤਾ ਜਾ ਸਕਦਾ ਸੀ। ਰਾਜ ਸਰਕਾਰ ਨੇ ਇਸ ਮਾਮਲੇ ਵਿੱਚ ਨਿਰੰਕਾਰੀ ਮੱਤ ਦੇ ਮੁਖੀ ਗੁਰਬਚਨ ਸਿੰਘ ਸਮੇਤ ਚੌਂਹਠ ਨਿਰੰਕਾਰੀਆਂ ਤੇ ਮੁਕੱਦਮਾ ਚਲਾਇਆ, ਪਰ ਮੁਕੱਦਮੇ ਦੀ ਸੁਣਵਾਈ ਹਰਿਆਣਾ ਦੇ ਕਰਨਾਲ ਦੀ ਸੈਸ਼ਨ ਅਦਾਲਤ ਵਿੱਚ ਤਬਦੀਲ ਕਰ ਦਿੱਤੀ ਗਈ ਤੇ ਮੁਲਜ਼ਮਾਂ ਨੂੰ ਉੱਨੀ ਸੌ ਅੱਸੀ ਵਿੱਚ ਬਰੀ ਕਰ ਦਿੱਤਾ ਗਿਆ। ਨਿਰੰਕਾਰੀ ਸਮਾਗਮ ਘਟਨਾ ਤੋਂ ਬਾਅਦ ਭਿੰਡਰਾਂਵਾਲਾ ਅਕਾਲੀ ਦਲ ਦੀ ਲੀਡਰਸ਼ਿਪ ਦੀ ਸਖਤ ਆਲੋਚਨਾ ਕਰਨ ਲੱਗਾ। ਇਸ ਘਟਨਾ ਤੋਂ ਤੁਰੰਤ ਬਾਅਦ ਉਹ ਲੁਧਿਆਣਾ ਵਿਖੇ ਅਕਾਲੀ ਦਲ ਦੀ ਕਾਨਫਰੰਸ ਵਿੱਚ ਸ਼ਾਮਲ ਹੋਇਆ, ਜਿੱਥੇ ਉਸਨੇ ਇੱਕ ਸੀਨੀਅਰ ਅਕਾਲੀ ਆਗੂ ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਨਾਮ ਲਏ ਬਿਨਾਂ ਹੀ ਉਸ ਦੀ ਸਖਤ ਆਲੋਚਨਾ ਕੀਤੀ। ਫੌਜਾ ਸਿੰਘ ਦੀ ਵਿਧਵਾ ਬੀਬੀ ਅਮਰਜੀਤ ਕੌਰ ਅਨੁਸਾਰ ਭਿੰਡਰਾਂਵਾਲੇ ਜਲੂਸ ਤੋਂ ਜਲਦੀ ਖਿਸਕ ਗਏ ਸਨ ਅਤੇ ਦਰਬਾਰ ਸਾਹਿਬ ਵਾਪਸ ਆ ਗਏ ਸਨ। ਅਮਰਜੀਤ ਕੌਰ ਨੇ ਭਿੰਡਰਾਂਵਾਲੇ ਨੂੰ ਕਦੇ ਮਾਫ ਨਹੀਂ ਕੀਤਾ। ਉਸ ਨੇ ਅਖੰਡ ਕੀਰਤਨੀ ਜੱਥਾ ਨਾਂ ਦਾ ਇੱਕ ਗਰੁੱਪ ਬਣਾਇਆ ਜੋ ਕਿ ਭਿੰਡਰਾਂਵਾਲੇ ਦੇ ਮਾਸ ਵਿੱਚ ਅੰਤ ਤੱਕ ਇੱਕ ਕੰਡਾ ਬਣਿਆ ਰਿਹਾ। ਉਹ ਉਹਨਾਂ ਬਹੁਤ ਘੱਟ ਲੋਕਾਂ ਵਿੱਚੋਂ ਇੱਕ ਸੀ ਜਿਸ ਨੇ ਦਰਬਾਰ ਸਾਹਿਬ ਕੰਪਲੈਕਸ ਅੰਦਰੋਂ ਭਿੰਡਰਾਂਵਾਲੇ ਦੀ ਕਾਇਰਤਾ ਲਈ ਖੁੱਲ੍ਹ ਕੇ ਆਲੋਚਨਾ ਕਰਨ ਦੀ ਹਿੰਮਤ ਕੀਤੀ ਸੀ। ਪੰਜਾਬ ਦੀ ਕਾਂਗਰਸ ਨੇ ਜਿੱਥੇ ਭਿੰਡਰਾਂਵਾਲੇ ਨੂੰ ਸਿੱਖ ਵਿਸ਼ਵਾਸਾਂ ਦੀ ਰੱਖਿਆ ਦਾ ਸਿਹਰਾ ਦੇਣ ਲਈ ਸਭ ਕੁਝ ਕੀਤਾ, ਉੱਥੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੀਆਂ ਗੱਠਜੋੜ ਮਜਬੂਰੀਆਂ ਦੇ ਕਾਰਨ ਨਿਰੰਕਾਰੀ ਵਿਰੋਧੀ ਅੰਦੋਲਨ ਦਾ ਸਮਰਥਨ ਕਰਨ ਲਈ ਕੁਝ ਨਹੀਂ ਕੀਤਾ। ਦੂਜੇ ਪਾਸੇ ਦਿੱਲੀ ਦੀ ਸਿੱਖ ਲੀਡਰਸ਼ਿਪ, ਖਾਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਡੀ ਐਸ ਜੀ ਐਮ ਸੀ ਨਾਲ ਜੁੜੀ ਹੋਈ ਨੇ ਨਿਰੰਕਾਰੀ ਵਿਰੋਧੀ ਅੰਦੋਲਨ ਦਾ ਖੁੱਲ੍ਹ ਕੇ ਸਮਰਥਨ ਕੀਤਾ, ਸੰਭਵ ਤੌਰ ਤੇ ਕਾਂਗਰਸ ਪਾਰਟੀ ਦਾ ਇਸ ਕਮੇਟੀ ਦੇ ਮਾਮਲਿਆਂ ਉੱਤੇ ਨਿਯੰਤਰਣ ਹੋਣ ਕਰਕੇ। ਨਿਰੰਕਾਰੀ ਲਹਿਰ ਦੀ ਸ਼ੁਰੂਆਤ ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਬਾਬਾ ਦਿਆਲ ਸਿੰਘ ਦੀਆਂ ਸਿੱਖਿਆਵਾਂ ਨਾਲ ਹੋਈ ਸੀ। ਆਗਰੇ ਦੇ ਬਾਬਾ ਦਿਆਲ ਸਿੰਘ ਨੇ ਜੀਵਤ ਗੁਰੂ ਦੀ ਮਹੱਤਤਾ ਤੇ ਜ਼ੋਰ ਦਿੱਤਾ, ਜਦਕਿ ਮੁੱਖ ਧਾਰਾ ਸਿੱਖ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਅੰਤਮ ਗੁਰੂ ਮੰਨਦਾ ਹੈ। ਉੱਨੀ ਸੌ ਉਨੱਤੀ ਵਿੱਚ ਬਾਬਾ ਬੂਟਾ ਸਿੰਘ ਦੀ ਅਗਵਾਈ ਵਿੱਚ ਨਿਰੰਕਾਰੀਆਂ ਦੇ ਇੱਕ ਹਿੱਸੇ, ਜਿਸ ਨੂੰ ਹੁਣ ਸੰਤ ਨਿਰੰਕਾਰੀ ਮਿਸ਼ਨ ਵਜੋਂ ਜਾਣਿਆ ਜਾਂਦਾ ਹੈ ਤੇ ਜਿਸ ਦਾ ਮੁੱਖ ਦਫ਼ਤਰ ਦਿੱਲੀ ਵਿੱਚ ਹੈ, ਨੇ ਮੂਲ ਨਿਰੰਕਾਰੀ ਲਹਿਰ ਦੇ ਨਾਲ-ਨਾਲ ਮੁੱਖ ਧਾਰਾ ਦੇ ਸਿੱਖ ਧਰਮ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ ਅਤੇ ਇੱਕ ਸੁਤੰਤਰ ਸੰਪਰਦਾਇ ਯਾਨੀ ਮਤ ਬਣ ਗਿਆ। ਅੰਮ੍ਰਿਤਸਰ ਸਮਾਗਮ ਇਸੇ ਗਰੁੱਪ ਨੇ ਕੀਤਾ ਸੀ। ਜੀਵਤ ਗੁਰੂ ਵਿੱਚ ਵਿਸ਼ਵਾਸ ਦੇ ਨਾਲ-ਨਾਲ ਹੋਰ ਰਵਾਇਤਾਂ ਵਿੱਚ ਇਸ ਦੇ ਵਿਸ਼ੇਸ਼ ਮਤਭੇਦਾਂ ਕਰਕੇ ਨਿਰੰਕਾਰੀ ਲਹਿਰ ਨੂੰ ਆਮ ਤੌਰ ਤੇ ਸਿੱਖਾਂ ਦੁਆਰਾ ਸਿੱਖ ਧਰਮ ਲਈ ਪਖੰਡੀ ਜਾਂ ਧਰਮ ਵਿਰੋਧੀ ਮੰਨਿਆ ਜਾਂਦਾ ਹੈ। ਦਲ ਖਾਲਸਾ। ਜਦੋਂ ਵੀ ਭਿੰਡਰਾਂਵਾਲੇ ਨੂੰ ਪੱਤਰਕਾਰਾਂ ਜਾਂ ਹੋਰਨਾਂ ਵੱਲੋਂ ਖਾਲਿਸਤਾਨ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਕਿ ਜੇਕਰ ਸਰਕਾਰ ਨੇ ਮੇਰੀ ਝੋਲੀ ਵਿੱਚ ਖਾਲਿਸਤਾਨ ਪਾਇਆ ਤਾਂ ਮੈਂ ਨਾ ਨਹੀਂ ਕਰਾਂਗਾ। ਉਹ ਖਾਲਿਸਤਾਨ ਨੂੰ ਆਪਣੀ ਮੁੱਖ ਮੰਗ ਵਜੋਂ ਪੇਸ਼ ਨਹੀਂ ਕਰੇਗਾ, ਕਿਉਂਕਿ ਖਾਲਿਸਤਾਨ ਦੀ ਮੰਗ ਆਪਰੇਸ਼ਨ ਇੱਕ ਰਣਨੀਤੀ ਦਾ ਕੇਂਦਰ ਬਿੰਦੂ ਸੀ। ਇੱਕ ਅਕਬਰ ਰੋਡ ਗਰੁੱਪ, ਖਾਸ ਕਰਕੇ ਗਿਆਨੀ ਜ਼ੈਲ ਸਿੰਘ ਨੇ ਇੱਕ ਅਜਿਹੀ ਸੰਸਥਾ ਖੜ੍ਹੀ ਕਰਨ ਦਾ ਵਿਚਾਰ ਬਣਾਇਆ ਜੋ ਖੁੱਲ੍ਹ ਕੇ ਖਾਲਿਸਤਾਨ ਦੀ ਮੰਗ ਕਰੇਗੀ ਅਤੇ ਇਸ ਦੇ ਨਾਲ ਹੀ ਭਿੰਡਰਾਂਵਾਲੇ ਦਾ ਸਮਰਥਨ ਵੀ ਕਰੇਗੀ। ਉਮੀਦ ਇਹ ਸੀ ਕਿ ਅਜਿਹਾ ਕਰਕੇ ਖਾਲਿਸਤਾਨ ਦੀ ਮੰਗ ਹੌਲੀ-ਹੌਲੀ ਭਿੰਡਰਾਂਵਾਲੇ ਨਾਲ ਚਿਪਕ ਜਾਵੇਗੀ, ਕਿਉਂਕਿ ਉਹ ਕਦੇ ਇਸ ਗੱਲ ਦਾ ਖੁੱਲ੍ਹੇ ਤੌਰ ਤੇ ਖੰਡਨ ਨਹੀਂ ਕਰੇਗਾ।
ਇਸ ਤਰ੍ਹਾਂ ਨਿਰੰਕਾਰੀ ਸਮਾਗਮ ਤੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਹਮਲੇ ਤੋਂ ਤੁਰੰਤ ਬਾਅਦ ਜੋ ਕੱਟੜਪੰਥੀ ਸਿੱਖ ਸੰਗਠਨ ਖੜ੍ਹਾ ਕੀਤਾ ਗਿਆ, ਉਸ ਨੂੰ ਦਲ ਖਾਲਸਾ ਕਿਹਾ ਗਿਆ। ਇਸ ਦੀ ਪਹਿਲੀ ਮੀਟਿੰਗ ਚੰਡੀਗੜ੍ਹ ਦੇ ਹੋਟਲ ਅਰੋਮਾ ਵਿੱਚ ਹੋਈ। ਛੇ ਸੌ ਰੁਪਏ ਦਾ ਬਿੱਲ ਜ਼ੈਲ ਸਿੰਘ ਨੇ ਅਦਾ ਕੀਤਾ। ਕੁਲਦੀਪ ਨਈਅਰ ਅਨੁਸਾਰ ਸੰਗਠਨ ਦੇ ਉਦਘਾਟਨੀ ਸਮਾਰੋਹ ਵਿੱਚ ਸਿੱਖ ਪੰਥ ਦੀ ਵੱਖਰੀ ਤੇ ਸੁਤੰਤਰ ਪਛਾਣ ਦੀ ਧਾਰਨਾ ਨੂੰ ਸੁਰੱਖਿਅਤ ਅਤੇ ਜਿਉਂਦਾ ਰੱਖਣ ਦਾ ਸੰਕਲਪ ਲਿਆ ਗਿਆ। ਇਸ ਦਾ ਰਾਜਨੀਤਿਕ ਟੀਚਾ ਖਾਲਸਾ ਪੰਥ ਦੀ ਸਰਵਉੱਚਤਾ ਨੂੰ ਕਾਇਮ ਕਰਨਾ ਸੀ। ਦੋ ਹਜ਼ਾਰ ਸੋਲਾਂ ਵਿੱਚ ਆਈ ਆਪਣੀ ਕਿਤਾਬ Bloodshed in Punjab Untold Saga of Deceit and Sabotage ਵਿੱਚ ਸੀਨੀਅਰ ਪੱਤਰਕਾਰ ਜੀ ਐਸ ਚਾਵਲਾ ਨੇ ਲਿਖਿਆ ਹੈ, ਦਲ ਖਾਲਸਾ ਦੇ ਚੁਣੇ ਗਏ ਪ੍ਰਧਾਨ ਨੇ ਪਹਿਲਾਂ ਚੰਡੀਗੜ੍ਹ ਦੇ ਸਾਬਕਾ ਸੰਸਦ ਮੈਂਬਰ ਨਾਲ ਸਟੈਨੋਗ੍ਰਾਫਰ ਵਜੋਂ ਕੰਮ ਕੀਤਾ ਸੀ। ਛੇ ਅਗਸਤ ਉੱਨੀ ਸੌ ਅਠੱਤਰ ਨੂੰ ਗੁਰਦੁਆਰਾ ਅਕਾਲਗੜ੍ਹ ਸੈਕਟਰ ਪੈਂਤੀ ਚੰਡੀਗੜ੍ਹ ਵਿੱਚ ਆਯੋਜਿਤ ਇੱਕ ਪ੍ਰੈਸ ਕਾਨਫਰੰਸ ਵਿੱਚ ਇਹ ਐਲਾਨ ਕੀਤਾ ਗਿਆ ਕਿ ਦਲ ਖਾਲਸਾ ਸਥਾਪਿਤ ਕਰਨ ਦਾ ਮੁੱਖ ਉਦੇਸ਼ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਨੂੰ ਨਿਸ਼ਚਿਤ ਕਰਨਾ ਹੈ। ਅਗਲੇ ਦਿਨ ਪੰਜਾਬ ਦੇ ਕਈ ਅਖਬਾਰਾਂ ਨੇ ਰਿਪੋਰਟਾਂ ਪ੍ਰਕਾਸ਼ਿਤ ਕੀਤੀਆਂ ਕਿ ਪ੍ਰੈਸ ਕਾਨਫਰੰਸ ਵਿੱਚ ਹੋਏ ਖਰਚਿਆਂ ਦਾ ਬਿੱਲ ਵੀ ਪੰਜਾਬ ਕਾਂਗਰਸ ਦੇ ਆਗੂਆਂ ਨੇ ਅਦਾ ਕੀਤਾ ਸੀ। ਦਲ ਖਾਲਸਾ ਜਨਵਰੀ ਉੱਨੀ ਸੌ ਅੱਸੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਤੇ ਉਸ ਤੋਂ ਬਾਅਦ ਜੁਲਾਈ ਉੱਨੀ ਸੌ ਬਿਆਸੀ ਵਿੱਚ ਭਾਰਤ ਦੇ ਰਾਸ਼ਟਰਪਤੀ ਬਣੇ ਜ਼ੈਲ ਸਿੰਘ ਦੀ ਸਰਪ੍ਰਸਤੀ ਦਾ ਆਨੰਦ ਮਾਣਦਾ ਰਿਹਾ। ਦੱਸਿਆ ਜਾਂਦਾ ਕਿ ਜ਼ੈਲ ਸਿੰਘ ਚੰਡੀਗੜ੍ਹ ਦੇ ਪੱਤਰਕਾਰਾਂ ਨੂੰ ਫੋਨ ਕਰਕੇ ਦਲ ਖਾਲਸਾ ਨਾਲ ਸੰਬੰਧਿਤ ਖਬਰਾਂ ਆਪਣੇ ਅਖਬਾਰਾਂ ਦੇ ਪਹਿਲੇ ਪੰਨਿਆਂ ਤੇ ਛਾਪਣ ਲਈ ਕਹਿੰਦੇ ਸਨ। ਸਤੀਸ਼ ਜੈਕਬ ਅਤੇ ਮਾਰਕ ਟੱਲੀ ਨੇ ਦੋ ਹਜ਼ਾਰ ਛੇ ਵਿੱਚ ਆਈ ਆਪਣੀ ਕਿਤਾਬ Amritsar Missus Gandhi's Last Battle ਵਿੱਚ ਲਿਖਿਆ ਸੀ, ਭਿੰਡਰਾਂ ਵਾਲੇ ਕਦੇ ਵੀ ਦਲ ਖਾਲਸਾ ਨਾਲ ਖੁੱਲ੍ਹੇਆਮ ਸੰਬੰਧਿਤ ਨਹੀਂ ਸਨ। ਆਪਣੀ ਮੌਤ ਤੱਕ ਉਹਨਾਂ ਦਾ ਕਹਿਣਾ ਸੀ ਕਿ ਉਹ ਧਾਰਮਿਕ ਵਿਅਕਤੀ ਹੈ, ਸਿਆਸਤਦਾਨ ਨਹੀਂ, ਪਰ ਦਲ ਖਾਲਸਾ ਨੂੰ ਹਮੇਸ਼ਾ ਭਿੰਡਰਾਂ ਵਾਲੇ ਦੀ ਪਾਰਟੀ ਵਜੋਂ ਜਾਣਿਆ ਜਾਂਦਾ ਸੀ। ਕਾਂਗਰਸ ਦੇ ਸਮਰਥਨ ਦੇ ਬਾਵਜੂਦ ਜਦੋਂ ਉੱਨੀ ਸੌ ਉਨਾਸੀ ਵਿੱਚ ਇੱਕ ਸੌ ਚਾਲੀ ਮੈਂਬਰੀ ਪ੍ਰਭਾਵਸ਼ਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਦੀਆਂ ਚੋਣਾਂ ਹੋਈਆਂ ਤਾਂ ਭਿੰਡਰਾਂ ਵਾਲੇ ਦੇ ਸਮਰਥਨ ਵਾਲੇ ਸਿਰਫ ਚਾਰ ਵਿਅਕਤੀ ਹੀ ਚੁਣੇ ਗਏ। ਦਲ ਖਾਲਸਾ ਦਾ ਸਮਰਥਨ ਹਾਸਲ ਕੋਈ ਵੀ ਉਮੀਦਵਾਰ ਜਿੱਤ ਨਾ ਸਕਿਆ। ਖਾੜਕੂਵਾਦ ਦਾ ਕੋਈ ਸੰਕੇਤ ਨਹੀਂ। ਏ ਕੇ ਆਪਰੇਸ਼ਨ ਇੱਕ ਉੱਨੀ ਸੌ ਉਨਾਸੀ ਦੇ ਅੰਤ ਤੱਕ ਜ਼ਮੀਨੀ ਪੱਧਰ ਤੇ ਕੋਈ ਮਹੱਤਵਪੂਰਨ ਤਬਦੀਲੀ ਨਹੀਂ ਲਿਆ ਸਕਿਆ। ਇਹ ਮੰਨੇ ਪਰਮੰਨੇ ਭਾਰਤੀ ਸੇਵਾ ਅਧਿਕਾਰੀ ਆਈ ਸੀ ਐਸ ਅਫਸਰ ਬੀ ਜੀ ਦੇਸ਼ਮੁਖ ਦੁਆਰਾ ਕੀਤੇ ਗਏ ਉਸ ਸਮੇਂ ਦੇ ਪੰਜਾਬ ਦੇ ਵਰਣਨ ਤੋਂ ਸਪਸ਼ਟ ਹੋ ਜਾਂਦਾ ਹੈ। ਉਹ ਕੈਬਨਿਟ ਸਕੱਤਰ ਵਜੋਂ ਸੇਵਾ ਮੁਕਤ ਹੋਏ ਸਨ। ਉਹਨਾਂ ਨੇ ਇਸ ਬਾਰੇ ਆਪਣੀ ਕਿਤਾਬ From Poona to the Prime Minister Office a Cabinet Secretary Looks Back ਵਿੱਚ ਲਿਖਿਆ ਹੈ। ਦੇਸ਼ਮੁਖ ਨੂੰ ਮਈ ਉੱਨੀ ਸੌ ਅਠੱਤਰ ਤੋਂ ਉੱਨੀ ਸੌ ਇਕਿਆਸੀ ਦੇ ਸ਼ੁਰੂ ਤੱਕ ਗ੍ਰਹਿ ਮੰਤਰਾਲੇ ਐਮ ਐਚ ਏ ਵਿੱਚ ਵਧੀਕ ਐਡੀਸ਼ਨਲ ਸਕੱਤਰ ਵਜੋਂ ਤਾਇਨਾਤ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੂੰ ਪੁਲਿਸ ਅਤੇ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ। ਉੱਨੀ ਸੌ ਉਨਾਸੀ ਦੇ ਮੱਧ ਵਿੱਚ ਕਿਸੇ ਸਮੇਂ ਦੇਸ਼ਮੁਖ ਸੜਕ ਰਾਹੀਂ ਯਾਤਰਾ ਕਰਦਿਆਂ ਅੰਮ੍ਰਿਤਸਰ ਪਹੁੰਚੇ ਅਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ, ਦਰਬਾਰ ਸਾਹਿਬ ਘੁੰਮਣ ਆਏ ਸੈਲਾਨੀਆਂ, ਕਿਸਾਨਾਂ ਅਤੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ।
ਅੰਮ੍ਰਿਤਸਰ ਵਿਖੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਕਮੇਟੀ ਦੇ ਇੱਕ ਸੀਨੀਅਰ ਅਧਿਕਾਰੀ ਅਤੇ ਉਹਨਾਂ ਦੇ ਕੁਝ ਸਾਥੀਆਂ ਦੀ ਮੁੱਖ ਚਿੰਤਾ ਇਹ ਸੀ ਕਿ ਪੰਜਾਬ ਦੀ ਖੁਸ਼ਹਾਲੀ ਨੇ ਸਿੱਖ ਨੌਜਵਾਨਾਂ ਨੂੰ ਵਿਗਾੜ ਦਿੱਤਾ ਸੀ, ਜੋ ਆਨੰਦ ਮਾਣਦੇ ਹੋਏ ਆਪਣਾ ਸਮਾਂ ਬਤੀਤ ਕਰਦੇ ਸਨ ਤੇ ਗੁਰਦੁਆਰੇ ਨਹੀਂ ਜਾਣਾ ਚਾਹੁੰਦੇ ਸਨ। ਦੇਸ਼ਮੁਖ ਨੇ ਦੇਖਿਆ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਸ਼ਰਧਾਲੂਆਂ, ਖਾਸ ਕਰਕੇ ਪੇਂਡੂ ਖੇਤਰਾਂ ਦੇ ਸ਼ਰਧਾਲੂਆਂ ਨੇ ਕਿਸੇ ਵੀ ਖਾੜਕੂਵਾਦ ਦਾ ਕੋਈ ਸੰਕੇਤ ਨਹੀਂ ਦਿਖਾਇਆ ਅਤੇ ਭਿੰਡਰਾਂਵਾਲੇ ਦੀ ਖਾੜਕੂ ਗਤੀਵਿਧੀ ਵਿੱਚ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਸੀ, ਹਾਲਾਂਕਿ ਉਸ ਦਾ ਪ੍ਰਚਾਰ ਪ੍ਰਦੇਸ਼ ਵਿੱਚ ਜ਼ੋਰਦਾਰ ਤੇ ਵਿਆਪਕ ਤੌਰ ਤੇ ਅੱਗੇ ਵਧ ਰਿਹਾ ਸੀ। ਦੇਸ਼ਮੁਖ ਦੀ ਭਿੰਡਰਾਂਵਾਲੇ ਨਾਲ ਮੁਲਾਕਾਤ ਕਿਸੇ ਕਾਰਨ ਸਾਕਾਰ ਨਹੀਂ ਹੋ ਸਕੀ। ਅੰਮ੍ਰਿਤਸਰ ਆਉਣ ਜਾਣ ਸਮੇਂ ਉਹ ਛੋਟੇ ਕਸਬਿਆਂ ਤੇ ਸੜਕ ਕਿਨਾਰੇ ਪਿੰਡਾਂ ਦੇ ਵਸਨੀਕਾਂ ਨੂੰ ਮਿਲੇ ਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਸ਼ਤਕਾਰਾਂ, ਮੁੱਖ ਤੌਰ ਤੇ ਸਿੱਖਾਂ ਕੋਲ ਰੁਕੇ ਤੇ ਗੱਲਬਾਤ ਵੀ ਕੀਤੀ। ਉਹਨਾਂ ਦੀ ਪੜਚੋਲ ਅਨੁਸਾਰ ਉਹ ਲੋਕ ਬਹੁਤ ਖੁਸ਼ ਸਨ ਤੇ ਸੱਚੀ ਮਹਿਮਾਨ ਨਵਾਜ਼ੀ ਦੀ ਪੇਸ਼ਕਸ਼ ਕਰਦੇ ਸਨ। ਸਾਰਾ ਖੇਤਰ ਖੁਸ਼ਹਾਲੀ ਅਤੇ ਸ਼ਾਂਤੀ ਦੀ ਪਨਾਹਗਾਹ ਜਾਪਦਾ ਸੀ। ਦੇਸ਼ਮੁਖ ਨੇ ਪੰਜਾਬ ਦੇ ਉਦਯੋਗਿਕ ਅਤੇ ਵਪਾਰਕ ਕੇਂਦਰ ਲੁਧਿਆਣਾ ਦਾ ਵੀ ਦੌਰਾ ਕੀਤਾ। ਉੱਥੇ ਉਹ ਕਈ ਖੁਸ਼ਹਾਲ ਵਪਾਰੀਆਂ ਅਤੇ ਕਾਰਖਾਨੇਦਾਰਾਂ, ਯਾਨੀ ਜ਼ਿਆਦਾਤਰ ਹਿੰਦੂਆਂ ਨੂੰ ਮਿਲੇ ਅਤੇ ਉਸ ਸ਼ਹਿਰ ਵਿੱਚ ਵੀ ਕਿਸੇ ਪਰੇਸ਼ਾਨੀ ਜਾਂ ਹਿੰਸਾ ਦਾ ਕੋਈ ਸੰਕੇਤ ਨਹੀਂ ਮਿਲਿਆ। ਅੰਮ੍ਰਿਤਸਰ ਤੋਂ ਵਾਪਸ ਆਉਣ ਤੇ ਦੇਸ਼ਮੁਖ ਨੇ ਇਸ ਦੌਰੇ ਬਾਰੇ ਆਪਣੇ ਵਿਚਾਰ ਸੰਯੁਕਤ ਸਕੱਤਰ ਅੰਦਰੂਨੀ ਸੁਰੱਖਿਆ ਆਈ ਪੀ ਐਸ ਅਧਿਕਾਰੀ ਜੋਤੀਸ਼ ਪਾਂਡੇ ਨਾਲ ਸਾਂਝੇ ਕੀਤੇ। ਪਾਂਡੇ ਨੇ ਦੱਸਿਆ ਕਿ ਬਾਹਰੀ ਸ਼ਾਂਤੀ ਭਰਮਾਊ ਸੀ ਅਤੇ ਇੱਥੇ ਅਦ੍ਰਿਸ਼ਟ ਪ੍ਰਭਾਵ ਸਨ ਜੋ ਗ੍ਰਹਿ ਮੰਤਰਾਲੇ ਵਿੱਚ ਚਿੰਤਾ ਦਾ ਕਾਰਨ ਬਣ ਰਹੇ ਸਨ। ਪਾਂਡੇ ਦੀ ਚਿੰਤਾ ਮੁੱਖ ਤੌਰ ਤੇ ਪੰਜਾਬ ਵਿੱਚ ਸੱਤਾ ਗੁਆਉਣ ਤੋਂ ਬਾਅਦ ਕਾਂਗਰਸ ਪਾਰਟੀ ਦੀਆਂ ਗਤੀਵਿਧੀਆਂ ਤੋਂ ਪੈਦਾ ਹੋਈ ਸੀ। ਦੇਸ਼ਮੁਖ ਦੇ ਅਨੁਸਾਰ ਗ੍ਰਹਿ ਮੰਤਰਾਲੇ ਵਿੱਚ ਇਹ ਵਿਚਾਰ ਬਣਿਆ ਹੋਇਆ ਸੀ ਕਿ ਕਾਂਗਰਸ ਇੱਕ ਅਜਿਹਾ ਸ਼ਖਸ ਖੜ੍ਹਾ ਕਰ ਰਹੀ ਹੈ ਜੋ ਇੱਕ ਦਿਨ ਕਾਂਗਰਸ ਨੂੰ ਹੀ ਖਾ ਜਾਵੇਗਾ। ਬਦਕਿਸਮਤੀ ਨਾਲ ਪੰਜਾਬ ਨੇ ਲੰਮੇ ਸਮੇਂ ਤੱਕ ਖੁਸ਼ਹਾਲੀ ਤੇ ਸ਼ਾਂਤੀ ਦੀ ਪਨਾਹਗਾਹ ਨਹੀਂ ਬਣਿਆ ਰਹਿਣਾ ਸੀ। ਰਾਜਨੀਤਿਕ ਮੌਕਾਪ੍ਰਸਤੀ ਤੇ ਥੋੜ੍ਹੇ ਸਮੇਂ ਦੇ ਸਿਆਸੀ ਫਾਇਦਿਆਂ ਨੇ ਰਾਸ਼ਟਰੀ ਹਿੱਤਾਂ ਤੇ ਧਾਰਮਿਕ ਸਦਭਾਵਨਾ, ਸ਼ਾਂਤੀ, ਖੁਸ਼ਹਾਲੀ ਤੇ ਸਥਿਰਤਾ ਬਣਾਈ ਰੱਖਣ ਦੀ ਲੋੜ ਦੇ ਵਿਚਾਰਾਂ ਨੂੰ ਪਛਾੜ ਦਿੱਤਾ। ਇੱਕ ਭਾਈਚਾਰਾ ਜਿਸ ਨੇ ਭਾਰਤ ਦੇ ਆਜ਼ਾਦੀ ਸੰਘਰਸ਼ ਵਿੱਚ ਅਤੇ ਹਰੀ ਕ੍ਰਾਂਤੀ ਰਾਹੀਂ ਭੋਜਨ ਸੁਰੱਖਿਆ ਪ੍ਰਦਾਨ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ, ਦੇਸ਼ ਨੂੰ ਆਪਣੇ ਕੁਝ ਸਭ ਤੋਂ ਵਧੀਆ ਸੈਨਿਕ ਅਤੇ ਖਿਡਾਰੀ ਦੇਣ ਤੋਂ ਇਲਾਵਾ ਇੱਕ ਮਹੱਤਵਪੂਰਨ ਉਦਯੋਗਿਕ ਵਿਕਾਸ ਵੱਲ ਜਾ ਰਿਹਾ ਸੀ, ਨਿਰਦਈ ਰਾਜਨੀਤਿਕ ਸਮੀਕਰਨਾਂ ਦਾ ਸ਼ਿਕਾਰ ਹੋ ਗਿਆ। ਜਨਵਰੀ ਉੱਨੀ ਸੌ ਅੱਸੀ ਤੋਂ ਬਾਅਦ ਪੰਜਾਬ ਦੇ ਘਟਨਾਕ੍ਰਮ ਨੇ ਸਿੱਖ ਪ੍ਰਵਾਸੀਆਂ ਦੀਆਂ ਗਤੀਵਿਧੀਆਂ ਤੇ ਵੀ ਮਾੜਾ ਅਸਰ ਪਾਇਆ। ਹੈੱਡਕੁਆਰਟਰ ਵਿੱਚ ਮੇਰੀ ਵਾਪਸੀ। ਅਕਤੂਬਰ ਉੱਨੀ ਸੌ ਉਨਾਸੀ ਵਿੱਚ ਹੈੱਡਕੁਆਰਟਰ ਵਿੱਚ ਵਾਪਸੀ ਉਪਰੰਤ ਵਿਦੇਸ਼ੀ ਨਿਯੁਕਤੀਆਂ ਤੋਂ ਵਾਪਸ ਆ ਰਹੇ ਰਾਅ ਦੇ ਅਧਿਕਾਰੀਆਂ ਦੀ ਆਮ ਪ੍ਰਕਿਰਿਆ ਅਨੁਸਾਰ ਮੈਂ ਗੌਰੀ ਸ਼ੰਕਰ ਵਾਜਪਾਈ ਉੱਨੀ ਸੌ ਤਰਵੰਜਾ ਆਈ ਪੀ ਐਸ ਉੱਤਰ ਪ੍ਰਦੇਸ਼ ਨੂੰ ਰਿਪੋਰਟ ਕੀਤੀ, ਜੋ ਰਾਅ ਦੇ ਵਿਦੇਸ਼ੀ ਸਟੇਸ਼ਨਾਂ ਤੇ ਸੰਵੇਦਨਸ਼ੀਲ ਸੰਚਾਲਨ ਦੇ ਕੰਮ ਦੀ ਦੇਖਭਾਲ ਅਤੇ ਪ੍ਰਬੰਧਨ ਦੇ ਜ਼ਿੰਮੇਵਾਰ ਸਨ। ਵਾਜਪਾਈ ਨੂੰ ਪਹਿਲਾਂ ਹੀ ਵਿਦੇਸ਼ ਮੰਤਰਾਲੇ ਵਿੱਚ ਤਰੱਕੀ ਤੋਂ ਬਾਅਦ ਸੰਯੁਕਤ ਸਕੱਤਰ ਵਜੋਂ ਨਿਯੁਕਤ ਹੋਣ ਲਈ ਚੁਣਿਆ ਜਾ ਚੁੱਕਾ ਸੀ, ਤਾਂ ਜੋ ਵਿਦੇਸ਼ ਵਿੱਚ ਭਾਰਤੀ ਮਿਸ਼ਨਾਂ ਸਮੇਤ ਵਿਦੇਸ਼ ਮੰਤਰਾਲੇ ਦੇ ਸੁਰੱਖਿਆ ਤੇ ਚੌਕਸੀਆਂ ਨਾਲ ਸੰਬੰਧਿਤ ਮਾਮਲਿਆਂ ਦੀ ਦੇਖਭਾਲ ਕੀਤੀ ਜਾ ਸਕੇ। ਹੈੱਡਕੁਆਰਟਰ ਵਾਪਸ ਆਉਣ ਨਾਲ ਸੰਬੰਧਿਤ ਰਸਮੀ ਕਾਰਵਾਈਆਂ ਪੂਰੀਆਂ ਹੋਣ ਤੋਂ ਤੁਰੰਤ ਬਾਅਦ ਵਾਜਪਾਈ ਨੇ ਮੈਨੂੰ ਦੱਸਿਆ ਕਿ ਡਾਇਰੈਕਟਰ ਆਰ ਸੰਕੂਟ ਚਾਹੁੰਦੇ ਹਨ ਕਿ ਮੈਂ ਉਸੇ ਦਿਨ ਵਾਜਪਾਈ ਦੇ ਅਹੁਦੇ ਦੀ ਜ਼ਿੰਮੇਵਾਰੀ ਲੈ ਲਵਾਂ ਤਾਂ ਜੋ ਉਹ ਵਿਦੇਸ਼ ਮੰਤਰਾਲੇ ਵਿੱਚ ਆਪਣੀ ਜ਼ਿੰਮੇਵਾਰੀ ਸਾਂਭ ਸਕਣ। ਇਹ ਮੇਰੇ ਲਈ ਕੁਝ ਖੁਸ਼ਗਵਾਰ ਤੇ ਹੈਰਾਨੀ ਵਾਲੀ ਗੱਲ ਸੀ। ਵਾਜਪਾਈ ਮੇਰੇ ਤੋਂ ਗਿਆਰਾਂ ਸਾਲ ਸੀਨੀਅਰ ਸਨ ਅਤੇ ਜ਼ਿੰਮੇਵਾਰੀ ਆਮ ਤੌਰ ਤੇ ਉਸ ਸਮੇਂ ਦੇ ਸਭ ਤੋਂ ਸੀਨੀਅਰ ਡਿਪਟੀ ਡਾਇਰੈਕਟਰ ਕੋਲ ਹੁੰਦੀ ਸੀ। ਮੈਂ ਹਾਲੇ ਡਿਪਟੀ ਡਾਇਰੈਕਟਰ ਵੀ ਨਹੀਂ ਸੀ ਅਤੇ ਅਸਲ ਵਿੱਚ ਮੈਨੂੰ ਉਸ ਰੈਂਕ ਦੀ ਤਰੱਕੀ ਲੈਣ ਵਿੱਚ ਛੇ ਮਹੀਨੇ ਹੋਰ ਲੱਗੇ। ਇੰਜ ਜਾਪਦਾ ਸੀ ਕਿ ਸੰਟੂਕ ਦੇ ਸੰਯੁਕਤ ਨਿਰਦੇਸ਼ਕ ਸੰਸਥਾਨ ਰਹਿੰਦਿਆਂ ਮੇਰੀ ਗੰਗਟੋਕ ਵਿਖੇ ਅਫਸਰ ਆਨ ਸਪੈਸ਼ਲ ਡਿਊਟੀ ਪੁਲਿਸ ਵਜੋਂ ਨਿਯੁਕਤੀ ਹੋਣ ਤੋਂ ਪਹਿਲਾਂ ਉੱਨੀ ਸੌ ਬਹੱਤਰ ਤਿਹੱਤਰ ਵਿੱਚ ਸੰਟੂਕ ਨਾਲ ਸਹਾਇਕ ਡਾਇਰੈਕਟਰ ਅਮਲਾ ਡਿਵੀਜ਼ਨ ਵਜੋਂ ਮੇਰੇ ਡੇਢ ਸਾਲ ਦੇ ਸਬੰਧਾਂ ਨੇ ਇੱਕ ਅਨੁਕੂਲ ਪ੍ਰਭਾਵ ਪੈਦਾ ਕੀਤਾ ਸੀ, ਜਿਸ ਕਾਰਨ ਉਹਨਾਂ ਨੇ ਇਹ ਅਸਾਧਾਰਨ ਫੈਸਲਾ ਲਿਆ ਸੀ। ਮੈਨੂੰ ਨਵੀਂ ਨੌਕਰੀ ਵਿੱਚ ਸਥਿਰ ਹੋਣ ਵਿੱਚ ਕੁਝ ਸਮਾਂ ਲੱਗਿਆ, ਜਿਸ ਲਈ ਵਿਦੇਸ਼ ਮੰਤਰਾਲੇ ਨਾਲ ਢੁਕਵੇਂ ਪੱਧਰ ਤੇ ਆਮ ਤੌਰ ਤੇ ਡਾਇਰੈਕਟਰ ਸੰਸਥਾਨ ਨਾਲ ਸੰਪਰਕ ਕਰਨ ਦੀ ਵੀ ਲੋੜ ਸੀ। ਭਿੰਡਰਾਂ ਵਾਲੇ ਦਾ ਉਭਾਰ। ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਗਿਆ ਸੀ, ਜਨਵਰੀ ਉੱਨੀ ਸੌ ਅੱਸੀ ਤੱਕ ਲਗਭਗ ਦੋ ਸਾਲਾਂ ਦੌਰਾਨ ਜਦੋਂ ਇੰਦਰਾ ਗਾਂਧੀ ਸੱਤਾ ਵਿੱਚ ਵਾਪਸ ਆਈ, ਆਪਰੇਸ਼ਨ ਇੱਕ ਰਾਹੀਂ ਇੱਕ ਅਕਬਰ ਰੋਡ ਗਰੁੱਪ ਨੂੰ ਪੰਜਾਬ ਵਿੱਚ ਕੋਈ ਮਹੱਤਵਪੂਰਨ ਸਫਲਤਾ ਨਹੀਂ ਮਿਲੀ ਸੀ। ਆਮ ਚੋਣਾਂ ਦੌਰਾਨ ਭਿੰਡਰਾਂਵਾਲੇ ਨੇ ਤਿੰਨ ਕਾਂਗਰਸੀ ਉਮੀਦਵਾਰਾਂ ਲਈ ਸਰਗਰਮੀ ਨਾਲ ਚੋਣ ਪ੍ਰਚਾਰ ਕੀਤਾ ਸੀ। ਅੰਮ੍ਰਿਤਸਰ ਤੋਂ ਪੰਜਾਬ ਸੂਬਾ ਕਾਂਗਰਸ ਪਾਰਟੀ ਦੇ ਮੁਖੀ ਆਰ ਐਲ ਭਾਟੀਆ, ਗੁਰਦਾਸਪੁਰ ਤੋਂ ਸੁਖਬੰਸ ਕੌਰ ਭਿੰਡਰ, ਐਮਰਜੈਂਸੀ ਦੌਰਾਨ ਵਿਵਾਦਪੂਰਨ ਭੂਮਿਕਾ ਨਿਭਾਉਣ ਵਾਲੇ ਤੇ ਬਾਅਦ ਵਿੱਚ ਪੰਜਾਬ ਦੇ ਡੀਜੀਪੀ ਨਿਯੁਕਤ ਹੋਣ ਵਾਲੇ ਸੀਨੀਅਰ ਆਈਪੀਐਸ ਪ੍ਰੀਤਮ ਸਿੰਘ ਭਿੰਡਰ ਦੀ ਪਤਨੀ, ਤੇ ਤਰਨਤਾਰਨ ਤੋਂ ਲੋਕ ਸਭਾ ਦੇ ਸਾਬਕਾ ਸਪੀਕਰ ਉੱਨੀ ਸੌ ਉਣਹੱਤਰ ਤੋਂ ਉੱਨੀ ਸੌ ਇਕਹੱਤਰ, ਉੱਨੀ ਸੌ ਇਕਹੱਤਰ ਤੋਂ ਉੱਨੀ ਸੌ ਪਚੱਤਰ ਰਹੇ ਗੁਰਦਿਆਲ ਸਿੰਘ ਢਿੱਲੋਂ। ਇਹ ਤੱਥ ਕਿ ਭਿੰਡਰਾਂਵਾਲਾ ਉਦੋਂ ਤੱਕ ਪੰਜਾਬ ਵਿੱਚ ਇੱਕ ਮਸ਼ਹੂਰ ਸ਼ਖਸੀਅਤ ਬਣ ਚੁੱਕਾ ਸੀ, ਇਸ ਤੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਚੋਣਾਂ ਲੜ ਰਹੇ ਦੋ ਕਾਂਗਰਸੀ ਉਮੀਦਵਾਰਾਂ ਨੇ ਆਪਣੇ ਚੋਣ ਪੋਸਟਰਾਂ ਵਿੱਚ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਸੀ ਕਿ ਭਿੰਡਰਾਂਵਾਲੇ ਮੇਰਾ ਸਮਰਥਨ ਕਰਦੇ ਹਨ। ਇੰਜ ਜਾਪਦਾ ਹੈ ਕਿ ਇੰਦਰਾ ਗਾਂਧੀ ਕਦੇ ਵੀ ਭਿੰਡਰਾਂਵਾਲੇ ਨੂੰ ਇਕੱਲਿਆਂ ਨਹੀਂ ਮਿਲੀ ਸੀ। ਹਾਲਾਂਕਿ ਗੁਰਦਾਸਪੁਰ ਹਲਕੇ ਤੋਂ ਸੁਖਬੰਸ ਕੌਰ ਭਿੰਡਰ ਵਿਰੁੱਧ ਉੱਨੀ ਸੌ ਅੱਸੀ ਦੀਆਂ ਆਮ ਚੋਣਾਂ ਲੜਨ ਵਾਲੇ ਜਨਤਾ ਪਾਰਟੀ ਦੇ ਉਮੀਦਵਾਰ ਪ੍ਰਾਨ ਨਾਥ ਲੇਖੀ ਨੇ ਬਾਅਦ ਵਿੱਚ ਦੋਸ਼ ਲਾਇਆ ਕਿ ਸ਼੍ਰੀਮਤੀ ਗਾਂਧੀ ਅਸਲ ਵਿੱਚ ਖੁਦ ਚੋਣ ਮੁਹਿੰਮ ਵਿੱਚ ਭਿੰਡਰਾਂਵਾਲੇ ਨਾਲ ਇੱਕ ਹੀ ਮੰਚ ਤੇ ਨਜ਼ਰ ਆਈ ਸੀ। ਆਪਣੀ ਕਿਤਾਬ ਅੰਮ੍ਰਿਤਸਰ ਮਿਸਿਸ ਗਾਂਧੀ's ਲਾਸਟ ਬੈਟਲ ਵਿੱਚ ਮਾਰਕ ਟੱਲੀ ਅਤੇ ਸਤੀਸ਼ ਜੈਕਬ ਲਿਖਦੇ ਹਨ, ਭਿੰਡਰਾਂਵਾਲੇ ਦੀ ਮੌਤ ਤੋਂ ਬਾਅਦ ਕੀਤੇ ਗਏ ਸਰਕਾਰੀ ਖੰਡਨ ਕਿ ਸ਼੍ਰੀਮਤੀ ਗਾਂਧੀ ਜਾਂ ਕਾਂਗਰਸ ਦਾ ਸੰਤ ਨਾਲ ਕੋਈ ਵੀ ਸਬੰਧ ਸੀ। ਜਨਤਾ ਪਾਰਟੀ ਦੇ ਉਮੀਦਵਾਰ ਨੇ ਪ੍ਰਧਾਨ ਮੰਤਰੀ ਨੂੰ ਇੱਕ ਪੱਤਰ ਲਿਖਿਆ ਸੀ, ਜਿਸ ਵਿੱਚ ਉਸਨੇ ਕਿਹਾ ਸੀ, ਜਨਵਰੀ ਉੱਨੀ ਸੌ ਅੱਸੀ ਵਿੱਚ ਹੋਈਆਂ ਸੱਤਵੀਂ ਲੋਕ ਸਭਾ ਦੀਆਂ ਆਮ ਚੋਣਾਂ ਦੌਰਾਨ ਗੁਰਦਾਸਪੁਰ ਹਲਕੇ ਦੇ ਤੁਹਾਡੇ ਚੋਣ ਦੌਰੇ ਦੌਰਾਨ ਭਿੰਡਰਾਂਵਾਲੇ ਤੁਹਾਡੇ ਨਾਲ ਸਨ। ਅਪਰੋਤਕ ਲੇਖਕ ਲਿਖਦੇ ਹਨ ਕਿ ਜੇਕਰ ਇੰਦਰਾ ਗਾਂਧੀ ਨੇ ਕਦੇ ਭਿੰਡਰਾਂਵਾਲੇ ਅਤੇ ਉਹਨਾਂ ਦੀ ਪਾਰਟੀ ਵਿਚਕਾਰ ਕਿਸੇ ਵੀ ਸਬੰਧ ਨੂੰ ਕਦੇ ਵੀ ਜੋ ਵੱਧ ਤੋਂ ਵੱਧ ਮੰਨਿਆ, ਉਹ ਬੀਬੀਸੀ ਦੇ ਚਲੰਤ ਮਾਮਲਿਆਂ ਦੇ ਪ੍ਰੋਗਰਾਮ ਪੈਨੋਰਮਾ ਵਿੱਚ ਦਿੱਤੀ ਇੰਟਰਵਿਊ ਵਿੱਚ ਮੰਨਿਆ ਸੀ। ਉਸ ਇੰਟਰਵਿਊ ਵਿੱਚ ਇੰਦਰਾ ਨੂੰ ਪੁੱਛਿਆ ਗਿਆ ਸੀ ਕਿ ਕੀ ਉਸ ਦੀ ਪਾਰਟੀ ਨੇ ਸੰਤ ਪ੍ਰਚਾਰਕ ਨੂੰ ਉਭਾਰਨ ਵਿੱਚ ਮਦਦ ਕੀਤੀ ਸੀ।
ਇੰਦਰਾ ਨੇ ਜਵਾਬ ਦਿੱਤਾ, ਬਿਲਕੁਲ ਨਹੀਂ, ਮੈਂ ਉਸ ਨੂੰ ਨਹੀਂ ਜਾਣਦੀ ਸੀ, ਮੈਂ ਉਸ ਨੂੰ ਕਦੇ ਵੀ ਨਹੀਂ ਜਾਣਦੀ ਸੀ। ਪਰ ਇੰਦਰਾ ਨੇ ਇਹ ਕਿਹਾ, ਮਿਸਟਰ ਭਿੰਡਰਾਂਵਾਲੇ ਚੋਣਾਂ ਵਿੱਚ ਸਾਡੇ ਇੱਕ ਉਮੀਦਵਾਰ ਦੇ ਪ੍ਰਚਾਰ ਲਈ ਗਏ ਤੇ ਬੋਲੇ। ਮੈਨੂੰ ਨਹੀਂ ਪਤਾ ਕਿ ਉਹ ਉਮੀਦਵਾਰ ਕੌਣ ਸੀ, ਮੈਨੂੰ ਨਹੀਂ ਪਤਾ ਕਿ ਕੀ ਉਹ ਉਸ ਨੂੰ ਨਿੱਜੀ ਤੌਰ ਤੇ ਜਾਣਦਾ ਸੀ ਜਾਂ ਉਹ ਸਥਾਨਕ ਅਕਾਲੀਆਂ ਤੋਂ ਨਾਰਾਜ਼ ਸੀ। ਇੱਕ ਅਕਬਰ ਰੋਡ ਗਰੋਹ ਦੁਆਰਾ ਵਧਾਏ ਗਏ ਉਤਸ਼ਾਹ ਤੇ ਸਹਾਇਤਾ ਦੇ ਨਤੀਜੇ ਵਜੋਂ ਭਿੰਡਰਾਂਵਾਲਾ ਇੱਕ ਸਧਾਰਨ ਪੇਂਡੂ ਸਿੱਖ ਧਾਰਮਿਕ ਪ੍ਰਚਾਰਕ ਹੋਣ ਦੀ ਪਰਸਪਰ ਗੁਮਨਾਮੀ ਤੋਂ ਇੱਕ ਪ੍ਰਭਾਵਸ਼ਾਲੀ ਸਿੱਖ ਰਾਜਨੀਤਿਕ ਤਾਕਤ ਦੇ ਰੂਪ ਵਿੱਚ ਉੱਭਰਿਆ, ਜੋ ਪੰਜਾਬ ਵਿੱਚ ਸਥਾਪਿਤ ਸਿੱਖ ਲੀਡਰਸ਼ਿਪ ਨਾਲ ਮੁਕਾਬਲਾ ਕਰ ਸਕਦਾ ਸੀ। ਉਸ ਨੂੰ ਅਤੇ ਉਸ ਦੀ ਟਕਸਾਲ ਨੂੰ ਮੀਡੀਆ ਤੋਂ ਮਿਲ ਰਹੀ ਤਵੱਜੋ ਉਸ ਨੂੰ ਪਸੰਦ ਆਈ ਅਤੇ ਉਸ ਨੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੀਆਂ ਕਮਜ਼ੋਰੀਆਂ ਦਾ ਪਰਦਾਫਾਸ਼ ਕਰਨ ਦਾ ਪੂਰਾ ਲਾਭ ਉਠਾਇਆ, ਜਿਸ ਨਾਲ ਉਸ ਨੂੰ ਸਿੱਖ ਜਨਤਾ ਵਿੱਚ ਆਪਣੀ ਲੀਡਰਸ਼ਿਪ ਅਤੇ ਰੁਤਬਾ ਵਧਾਉਣ ਵਿੱਚ ਮਦਦ ਮਿਲੀ। ਇਹ ਇੱਕ ਸਪਸ਼ਟ ਨਤੀਜਾ ਸੀ ਜੋ ਇੱਕ ਅਕਬਰ ਰੋਡ ਨੇ ਆਪਰੇਸ਼ਨ ਇੱਕ ਦੌਰਾਨ ਭਿੰਡਰਾਂਵਾਲੇ ਨੂੰ ਦਿੱਤੇ ਸਮਰਥਨ ਤੋਂ ਪ੍ਰਾਪਤ ਕੀਤਾ ਸੀ। ਉਹ ਉਹਨਾਂ ਦੁਆਰਾ ਫੈਲਾਏ ਜਾਲ ਵਿੱਚ ਫਸ ਚੁੱਕਾ ਸੀ ਤੇ ਹੁਣ ਉਹ ਆਪਣੇ ਰਾਜਨੀਤਿਕ ਸਵਾਮੀਆਂ ਦੀ ਉਹਨਾਂ ਦੇ ਟੀਚੇ ਪ੍ਰਾਪਤ ਕਰਨ ਵਿੱਚ ਮਦਦ ਕਰਨ ਲਈ ਬਹੁਤ ਵੱਡੀ ਭੂਮਿਕਾ ਨਿਭਾਉਣ ਲਈ ਤਿਆਰ ਸੀ ਅਤੇ ਉਹ ਮੌਕਾ ਭਵਿੱਖ ਵਿੱਚ ਬਹੁਤਾ ਦੂਰ ਨਹੀਂ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।